ਅਗਲੇ ਮਹੀਨੇ ਇਹਨਾਂ ਰਾਸ਼ੀਆਂ ਕੋਲ ਹੋਣਗੇ ਪੈਸੇ ਹੀ ਪੈਸੇ। ਸਉਣ ਮਹੀਨਾ ਇਹਨਾਂ ਰਾਸ਼ੀਆਂ ਲਈ ਲੈ ਕੇ ਆ ਰਿਹਾ ਹੈ ਖੁਸ਼ਹਾਲੀ। ਖੁੱਲਣ ਵਾਲੀ ਹੈ ਕਿਸਮਤ, ਇਹਨਾਂ ਲੋਕਾਂ ਦੇ ਹੋਣਗੇ ਵਾਰੇ ਨਿਆਰੇ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਰਾਸ਼ੀ ਫਲ, ਕਿਸਮਤ, ਸਾਰੀਆਂ ਵੀਡੀਓ ਇਸੇ ਚੈਨਲ ਤੇ ਲੈ ਕੇ ਆਉਣੇ ਆ। ਇਸ ਤੋਂ ਇਲਾਵਾ ਸਰਕਾਰੀ ਸਕੀਮਾਂ, ਸਰਕਾਰੀ ਭਰਤੀਆਂ ਤੇ ਹੋਰ ਵੀ ਸਰਕਾਰ ਦੇ ਅਪਡੇਟ ਇਸ ਚੈਨਲ ਤੇ ਆਉਂਦੇ ਰਹਿੰਦੇ ਨੇ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਨਾਲ ਹੀ ਤੁਹਾਨੂੰ ਦੱਸ ਦਈਏ, ਵੀਡੀਓ ਅੰਤ ਤੱਕ ਜ਼ਰੂਰ ਦੇਖਿਆ ਕਰੋ। ਜੇਕਰ ਵੀਡੀਓ ਅੰਤ ਤੱਕ ਨਹੀਂ ਦੇਖਦੇ, ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ ਨੇ। ਵੀਡੀਓ ਅੰਤ ਤੱਕ ਦੇਖਣ ਦਾ ਹੀ ਫਾਇਦਾ ਹੈ ਕਿ ਪੂਰੀ ਜਾਣਕਾਰੀ ਤੁਹਾਡੇ ਪੱਲੇ ਪੈਂਦੀ ਹੈ। ਤੁਹਾਡੇ ਨੇੜੇ ਤੇੜੇ ਦੇ ਲੋਕਾਂ ਤੱਕ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਭ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕੇ। ਆਪਣੇ ਜਾਣਕਾਰਾਂ ਤੱਕ ਵੀਡੀਓ ਪਹੁੰਚਦੀ ਕਰਿਆ ਕਰੋ। ਵੀਡੀਓ ਦਾ ਲਾਭ ਹਰ ਕਿਸੇ ਨੂੰ ਮਿਲੇ, ਸਾਡੀ ਇਹੀ ਦਿਲੀ ਇੱਛਾ ਹੁੰਦੀ ਹੈ। ਤਾਂ ਵੀਡੀਓ ਅੰਤ ਤੱਕ ਦੇਖਿਓ। ਸ਼ੁਰੂ ਕਰਦੇ ਹਾਂ, ਅੰਤ ਤੱਕ ਦੇਖਣਾ। ਸਾਉਣ ਦਾ ਮਹੀਨਾ 11 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਹ ਮਹੀਨਾ ਸ਼ਿਵ ਭਗਤਾਂ ਲਈ ਬਹੁਤ ਖਾਸ ਹੈ। ਸਾਵਨ ਦੇ ਮਹੀਨੇ ਵਿੱਚ ਭੋਲੇਨਾਥ ਲਈ ਸਾਵਨ ਸੋਮਵਾਰ ਨੂੰ ਵਰਤ ਰੱਖੇ ਜਾਂਦੇ ਨੇ। ਜੋਤਿਸ਼ ਸ਼ਾਸਤਰ ਅਨੁਸਾਰ ਸਾਵਨ ਦਾ ਮਹੀਨਾ ਵੀ ਖਾਸ ਹੋਣ ਵਾਲਾ ਹੈ। ਸਾਵਨ ਦੇ ਮਹੀਨੇ ਵਿੱਚ ਦੋ ਵੱਡੇ ਗ੍ਰਹਿ ਵਕ੍ਰਿਤੀ ਗਤੀ ਕਰਨ ਵਾਲੇ ਨੇ। ਨਿਆਂ ਦੇ ਦੇਵਤਾ ਸ਼ਨੀ ਦੇਵ ਮਹਾਰਾਜ ਅਤੇ ਗ੍ਰਹਿਆਂ ਦੇ ਰਾਜਕੁਮਾਰ ਬੁੱਧ ਦੋਵੇਂ ਸਾਵਨ ਦੇ ਮਹੀਨੇ ਵਿੱਚ ਵਕ੍ਰਿਤੀ ਗਤੀ ਕਰਨਗੇ, ਜਿਸ ਦਾ ਪ੍ਰਭਾਵ ਕਈ ਰਾਸ਼ੀਆਂ ਤੇ ਦਿਖਾਈ ਦੇਣ ਵਾਲਾ ਹੈ, ਜਿਸ ਦਾ ਪ੍ਰਭਾਵ ਕਈ ਰਾਸ਼ੀਆਂ ਤੇ ਦਿਖਾਈ ਦੇਵੇਗਾ। ਆਓ ਜਾਣਦੇ ਹਾਂ ਉਹ ਕਿਹੜੀਆਂ ਰਾਸ਼ੀਆਂ ਨੇ ਜਿਨ੍ਹਾਂ ਦਾ ਸੁਨਹਿਰੀ ਸਮਾਂ ਇਹਨਾਂ ਗ੍ਰਹਿਆਂ ਦੀ ਵਕ੍ਰਿਤੀ ਗਤੀ ਤੋਂ ਬਾਅਦ ਸ਼ੁਰੂ ਹੋਣ ਵਾਲਾ ਹੈ। ਸਾਉਣ ਵਿੱਚ ਵਕ੍ਰਿਤੀ ਸ਼ਨੀ ਬੁੱਧ ਦਾ ਸੁਮੇਲ ਲਗਭਗ 30 ਸਾਲਾਂ ਬਾਅਦ ਹੋਣ ਜਾ ਰਿਹਾ ਹੈ। ਸ਼ਨੀ ਵਕ੍ਰਿਤੀ 2025, ਸ਼ਨੀ 13 ਜੁਲਾਈ 2025 ਤੋਂ ਵਕ੍ਰਿਤੀ ਹੋ ਰਹੇ ਨੇ। ਸ਼ਨੀ 13 ਜੁਲਾਈ 2025 ਨੂੰ ਸਵੇਰੇ 9:36 ਤੇ ਵਕ੍ਰਿਤੀ ਹੋਣਗੇ। ਸ਼ਨੀਦੇਵ ਇਸ ਸਮੇਂ ਮੀਨ ਰਾਸ਼ੀ ਵਿੱਚ ਨੇ। ਮੀਨ ਰਾਸ਼ੀ ਵਿੱਚ ਸ਼ਨੀ ਦੀ ਵਕ੍ਰਿਤੀ ਦੀ ਗਤੀ ਕਈ ਰਾਸ਼ੀਆਂ ਲਈ ਸ਼ੁਭ ਸਾਬਤ ਹੋ ਸਕਦੀ ਹੈ। ਬੁੱਧ ਵਕ੍ਰਿਤੀ 2025, ਗ੍ਰਹਿਆਂ ਦਾ ਰਾਜਕੁਮਾਰ ਬੁੱਧ 21 ਜੁਲਾਈ 2025 ਨੂੰ ਦਿਨ ਸੋਮਵਾਰ ਨੂੰ ਸ਼ਾਮ 7:30 ਤੇ ਕਰਕ ਰਾਸ਼ੀ ਵਿੱਚ ਡੁੱਬੇਗਾ। ਬੁੱਧ ਇਸ ਸਮੇਂ ਕਰਕ ਰਾਸ਼ੀ ਵਿੱਚ ਹੈ। ਇਹਨਾਂ ਰਾਸ਼ੀਆਂ ਲਈ ਚਾਂਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਬ੍ਰਿਖ ਰਾਸ਼ੀ ਦੀ। ਬ੍ਰਿਖ ਰਾਸ਼ੀ ਵਾਲੇ ਲੋਕਾਂ ਨੂੰ ਵਿੱਤੀ ਲਾਭ ਮਿਲ ਸਕਦਾ ਹੈ। ਇਸ ਸਮੇਂ ਦੌਰਾਨ ਤੁਹਾਡੀ ਆਮਦਨ ਵੱਧ ਸਕਦੀ ਹੈ। ਇਹ ਸਮਾਂ ਤੁਹਾਡੇ ਲਈ ਬਹੁਤ ਸ਼ੁਭ ਰਹੇਗਾ। ਪਰਿਵਾਰ ਵਿੱਚ ਖੁਸ਼ੀ ਤੇ ਸ਼ਾਂਤੀ ਰਹੇਗੀ। ਜੇਕਰ ਤੁਸੀਂ ਪਹਿਲਾਂ ਕਿਤੇ ਪੈਸਾ ਲਾਇਆ ਹੈ ਤਾਂ ਇਸ ਵਿੱਚ ਲਾਭ ਮਿਲਣ ਦੇ ਸੰਕੇਤ ਨੇ। ਨਾਲ ਹੀ ਨੌਕਰੀ ਵਿੱਚ ਤਰੱਕੀ ਜਾਂ ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਅੱਗੇ ਹੈ ਕਰਕ ਰਾਸ਼ੀ। ਇਹ ਸਮਾਂ ਕਰਕ ਰਾਸ਼ੀ ਵਾਲੇ ਲੋਕਾਂ ਲਈ ਬਹੁਤ ਸ਼ੁਭ ਹੈ। ਇਸ ਸਮੇਂ ਦੌਰਾਨ ਕਰਕ ਲੋਕਾਂ ਦੇ ਵਿਗੜੇ ਹੋਏ ਕੰਮ ਬਣ ਸਕਦੇ ਨੇ, ਕੀਤੇ ਜਾ ਸਕਦੇ ਨੇ। ਵਿੱਤੀ ਲਾਭ ਦੀ ਸੰਭਾਵਨਾ ਹੈ। ਪੁਰਾਣੇ ਨਿਵੇਸ਼ ਵਿੱਚ ਵੱਡਾ ਲਾਭ ਹੋ ਸਕਦਾ ਹੈ। ਆਪਣੀ ਸਿਹਤ ਦਾ ਧਿਆਨ ਰੱਖੋ। ਅੱਗੇ ਹੈ ਮੀਨ ਰਾਸ਼ੀ। ਇਹ ਸਮਾਂ ਮੀਨ ਰਾਸ਼ੀ ਵਾਲਿਆਂ ਲਈ ਬਹੁਤ ਖੁਸ਼ਕਿਸਮਤ ਰਹੇਗਾ। ਇਹਨਾਂ ਦੋਵਾਂ ਗ੍ਰਹਿਾਂ ਦੇ ਵਿਕ੍ਰਿਤੀ ਹੋਣ ਤੋਂ ਬਾਅਦ ਮੀਨ ਰਾਸ਼ੀ ਵਾਲਿਆਂ ਦੀ ਵਿੱਤੀ ਸਥਿਤੀ ਵਿੱਚ ਸੁਧਾਰ ਹੋਣ ਦੀ ਸੰਭਾਵਨਾ ਹੈ। ਤੁਹਾਡਾ ਕੰਮ ਪੂਰਾ ਹੋ ਜਾਏਗਾ। ਤੁਸੀਂ ਸੋਨੇ ਵਿੱਚ ਨਿਵੇਸ਼ ਕਰ ਸਕਦੇ ਹੋ। ਇਹ ਸਮਾਂ ਤੁਹਾਡੇ ਲਈ ਸ਼ੁਭ ਰਹੇਗਾ, ਸ਼ੁਭ ਹੋਣ ਵਾਲਾ ਹੈ। ਯਾਦ ਰਹੇ, ਇਹ ਜਾਣਕਾਰੀਆਂ ਵੱਖ-ਵੱਖ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਕਿਸੇ ਵੀ ਚੀਜ਼ ਨੂੰ ਲਾਗੂ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਘੋਖ ਵਿਚਾਰ ਕਰ ਲਓ, ਆਪਣਾ ਵਿਚਾਰ ਜ਼ਰੂਰ ਕਰ ਲੈਣਾ ਚਾਹੀਦਾ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।